ਹਾਂਜੀ, ਸਵਾਗਤ ਹੈ ਜੀ ਤੁਹਾਡਾ ਮੇਰੇ YouTube channel ਤੇ। ਜਿਵੇਂ ਕਿ ਤੁਹਾਨੂੰ ਪਤਾ ਹੈ, ਮੇਰੇ ਇਸ ਚੈਨਲ ਤੇ ਵਿਆਕਰਨ ਦੀ, ਪੰਜਾਬੀ ਵਿਆਕਰਨ ਦੀ ਸੀਰੀਜ਼ ਸਟਾਰਟ ਕੀਤੀ ਹੋਈ ਹੈ, ਜਿਹਦੇ ਵਿੱਚ ਆਪਾਂ ਬਹੁਤ ਸਾਰੇ ਜਿਹੜੇ ਚੈਪਟਰ ਉਹ ਕੰਪਲੀਟ ਕਰ ਚੁੱਕੇ ਹਾਂ। ਅੱਜ ਆਪਾਂ ਕਰਾਂਗੇ ਕਿਰਿਆ ਵਿਸ਼ੇਸ਼ਣ। ਹਾਂਜੀ, ਕਿਰਿਆ ਵਿਸ਼ੇਸ਼ਣ ਆਪਾਂ ਇੰਗਲਿਸ਼ 'ਚ ਬੋਲਦੇ ਹਾਂ ਜੀ ਐਡਵਰਬ। ਠੀਕ ਹੈ ਜੀ। ਜਦੋਂ ਅਸੀਂ ਕੋਈ ਕੰਮ ਕਰਦੇ ਹਾਂ, ਆਪਾਂ ਜਦੋਂ ਕੋਈ ਵੀ ਕੰਮ ਕਰਦੇ ਹਾਂ ਤਾਂ ਕਈ ਢੰਗਾਂ ਨਾਲ ਕਰਦੇ ਹਾਂ, ਹੈ ਨਾ। ਹਰ ਇੱਕ ਇਨਸਾਨ ਆ, ਉਹ ਅਲੱਗ-ਅਲੱਗ ਹੈ ਤੇ ਕੰਮ ਕਰਨ ਦਾ ਤਰੀਕਾ, ਬੋਲਣਾ, ਉੱਠਣਾ, ਬੈਠਣਾ, ਸਾਰਾ ਉਹਦਾ ਕੀ ਹੈ, ਅਲੱਗ ਤਰੀਕਾ ਆ। ਅਸੀਂ ਕਦੀ ਹੌਲੀ ਤੁਰਦੇ ਹਾਂ, ਕਦੀ ਕਾਹਲੀ। ਠੀਕ ਹੈ। ਇਹਦੇ ਵਿੱਚ ਬਹੁਤ ਸਾਰੀਆਂ ਅੱਗੇ ਐਗਜ਼ਾਮਪਲਾਂ ਹੋ ਸਕਦੀਆਂ ਆ। ਅੱਗੇ ਦੇਖੋ, ਵਾਕ ਵਿੱਚ, ਮਤਲਬ ਸੈਂਟੈਂਸ ਵਿੱਚ ਕਿਰਿਆ ਦੀ ਵਿਸ਼ੇਸ਼ਤਾ ਪ੍ਰਗਟ ਕਰਨ ਵਾਲੇ ਜਿਹੜੇ ਸ਼ਬਦਾਂ ਨੂੰ ਹੀ ਅਸੀਂ ਕਿਰਿਆ ਵਿਸ਼ੇਸ਼ਣ ਕਹਿੰਦੇ ਹਾਂ। ਠੀਕ ਹੈ। ਸੈਂਟੈਂਸ ਵਿੱਚ ਜੋ ਵੀ ਸ਼ਬਦ ਦਿੱਤੇ ਹੋਏ ਆ, ਜਿੱਦਾਂ ਆਪਾਂ ਕਹਿੰਦੇ ਨਾ, ਉਹ ਰੋਟੀ ਖਾ ਰਿਹਾ ਹੈ, ਉਹ ਪੜ੍ਹ ਰਹੀ ਹੈ, ਠੀਕ ਹੈ, ਉਹ ਬੋਲ ਰਹੀ ਹੈ। ਐਂਡ 'ਤੇ ਜਿਹੜਾ ਰਿਹਾ ਹੈ, ਰਹੀਆਂ ਹਨ, ਇਹ ਸਾਰੇ ਕੀ ਹੈ? ਸਾਡੇ ਕਿਰਿਆ ਵਾਲੇ ਸ਼ਬਦ ਆ। ਠੀਕ ਹੈ। ਉਹਦੀ ਜਦੋਂ ਅੱਗੇ ਵਿਸ਼ੇਸ਼ਤਾ ਦੱਸੀ ਜਾਏਗੀ, ਅਸੀਂ ਉਹਨੂੰ ਕਹਿੰਦੇ ਹਾਂ ਕਿਰਿਆ ਵਿਸ਼ੇਸ਼ਣ। ਇਹ ਉਹ ਸ਼ਬਦ ਹੁੰਦੇ ਹਨ ਜੋ ਕਿਰਿਆ ਸ਼ਬਦਾਂ ਨੂੰ ਕਈ ਪੱਖਾਂ ਤੋਂ ਪ੍ਰਭਾਵਿਤ ਕਰਦੇ ਹਨ। ਠੀਕ ਹੈ, ਅਲੱਗ-ਅਲੱਗ ਪਹਿਲੂਆਂ ਤੋਂ ਪ੍ਰਭਾਵਿਤ ਕਰਦੇ ਹਨ। ਕਿਰਿਆ ਵਿਸ਼ੇਸ਼ਣ ਇੱਕ ਸ਼ਬਦੀ ਵੀ ਹੋ ਸਕਦੀ ਹੈ ਤੇ ਸ਼ਬਦਾਂ ਦਾ ਸਮੂਹ ਵੀ ਹੋ ਸਕਦੀ ਹੈ। ਠੀਕ ਹੈ। ਇੱਕ ਸ਼ਬਦੀ ਜਿੱਦਾਂ ਸਿੱਧਾ ਆਪਾਂ ਕਹਿ ਸਕਦੇ ਹਾਂ, ਹਾਂਜੀ, ਆਹ ਲਓ ਸੇਬ ਖਾਓ, ਠੀਕ ਹੈ, ਜਾਂ ਪੜ੍ਹ। ਠੀਕ ਹੈ। ਕਈ ਵਾਰੀ ਆਪਾਂ ਕਹਿ ਸਕਦੇ ਹਾਂ, ਜਾਓ, ਜਾ ਕੇ ਕਿਤਾਬ ਬੈਗ ਲਿਆਓ, ਖੋਲ੍ਹੋ, ਉਹਦੇ ਵਿੱਚੋਂ ਪੜ੍ਹੋ, ਕਿਤਾਬਾਂ ਪੜ੍ਹੋ, ਆਹ ਲੈਸਨ ਪੜ੍ਹੋ। ਆਪਾਂ ਥੋੜ੍ਹਾ ਘੁਮਾ ਕੇ ਬੋਲਦੇ ਹਾਂ ਨਾ, ਉਹਦੇ ਵਿੱਚ ਕਈ ਸਾਰੀਆਂ ਕਿਰਿਆਵਾਂ ਆ ਜਾਂਦੀਆਂ। ਠੀਕ ਹੈ ਜੀ। ਕਿਰਿਆ ਵਿਸ਼ੇਸ਼ਣ ਇੱਕ ਸ਼ਬਦੀ ਵੀ ਹੋ ਸਕਦੀ ਹੈ ਤੇ ਸ਼ਬਦਾਂ ਦਾ ਸਮੂਹ ਵੀ ਹੋ ਸਕਦੀ ਹੈ। ਜਿਵੇਂ ਅੱਗੇ ਕਿਰਿਆ ਵਿਸ਼ੇਸ਼ਣ ਦੀਆਂ 8 ਕਿਸਮਾਂ ਹੁੰਦੀਆਂ ਹਨ। ਕਿਹੜੀਆਂ ਕਿਹੜੀਆਂ ਜੀ? ਕਾਲਵਾਚਕ। ਕਾਲ ਕੀ ਹੁੰਦਾ? ਜਿਹੜਾ ਤੋਂ ਸਾਨੂੰ ਸਮੇਂ ਦਾ ਪਤਾ ਲੱਗੇ। ਕਾਲ ਵਿੱਚ ਆਪਾਂ ਤਿੰਨ ਟਾਈਮ ਪੜ੍ਹਦੇ ਹਾਂ ਨਾ, ਜਿੱਦਾਂ ਪਾਸਟ, ਪ੍ਰੈਜ਼ੈਂਟ, ਫਿਊਚਰ। ਠੀਕ ਹੈ ਜੀ। ਪਾਸਟ ਕੀ ਹੁੰਦਾ ਹੈ? ਭੂਤਕਾਲ, ਜੋ ਸਾਡਾ ਬੀਤਿਆ ਹੋਇਆ ਸਮਾਂ ਆ। ਠੀਕ ਹੈ ਜੀ। ਪ੍ਰੈਜ਼ੈਂਟ ਵਿੱਚ ਜੋ ਚੱਲ ਰਿਹਾ, ਜਿਵੇਂ ਮੈਂ ਤੁਹਾਨੂੰ ਪੜ੍ਹਾ ਰਹੀ ਹਾਂ, ਇਹ ਚੱਲ ਰਿਹਾ ਸਮਾਂ ਆ। ਠੀਕ ਹੈ ਜੀ। ਫਿਊਚਰ ਵਿੱਚ ਕੀ ਆਣਾ ਹੈ? ਭਵਿੱਖ, ਜਿਹੜਾ ਆਉਣ ਵਾਲਾ ਸਮਾਂ। ਜੇ ਮੈਂ ਕਹਾਂ ਕਿ ਕੱਲ੍ਹ ਨੂੰ ਅਸੀਂ ਅਗਲਾ ਚੈਪਟਰ ਆਹ ਵਾਲਾ ਕਰਾਂਗੇ। ਹਾਂਜੀ, ਨੰਬਰ 2, ਸਥਾਨਵਾਚਕ, ਜਗ੍ਹਾ ਬਾਰੇ ਜਿਹੜਾ ਸਾਨੂੰ ਦੱਸੇ। ਪ੍ਰਕਾਰ ਜਾਂ ਵਿਧੀਵਾਚਕ, ਜਿਵੇਂ ਸਾਡਾ ਤਰੀਕਾ ਆ, ਢੰਗ ਆ, ਵਿਧੀਆਂ ਅਲੱਗ-ਅਲੱਗ, ਉਹਦੀ ਕਿਰਿਆ ਦੀ ਵਿਸ਼ੇਸ਼ਤਾ ਕਰੇ, ਉਹਨੂੰ ਆਪਾਂ ਕਹਿੰਦੇ ਹਾਂ। ਕਾਰਨਵਾਚਕ 'ਚ ਕਾਰਨ ਹੋਵੇ, ਕਿਉਂ, ਕਿਵੇਂ, ਠੀਕ ਹੈ। ਪਰਿਮਾਣ ਜਾਂ ਮਾਤਰਾਵਾਚਕ, ਜਿਹਦੇ ਵਿੱਚ ਆਪਾਂ ਗਿਣਤੀ ਕਰ ਸਕਦੇ ਹਾਂ, ਮਿਣ ਸਕਦੇ ਹਾਂ, ਠੀਕ ਹੈ। ਸੰਖਿਆਵਾਚਕ ਗਿਣਤੀਵਾਚਕ ਹੋਣ, ਜਿਹਦੇ ਵਿੱਚ ਗਿਣਤੀ ਕੀਤੀ ਜਾਵੇ ਨੰਬਰਾਂ ਦੀ, ਠੀਕ ਹੈ। ਨਿਰਣਾਵਾਚਕ, ਜਿਹਦੇ 'ਚ ਆਪਾਂ ਫੈਸਲੇ ਲੈਂਦੇ ਹਾਂ, ਨਿਰਣੇ ਕਰਦੇ ਹਾਂ ਕਿਸੇ ਆਧਾਰ 'ਤੇ, ਠੀਕ ਹੈ। ਨਿਸ਼ਚੈਵਾਚਕ ਜਿਹੜਾ ਪੱਕੇ ਤੌਰ 'ਤੇ ਹੋਵੇ, ਠੀਕ ਹੈ ਜੀ।
ਹਾਂਜੀ, ਇਹਦੇ ਵਿੱਚ ਅੱਗੇ ਆ ਗਈ ਹੈ ਪਹਿਲੀ ਕਿਸਮ ਜਿਹੜੀ ਆਪਾਂ ਪੜ੍ਹੀਆਂ, ਉਹਨਾਂ ਵਿੱਚੋਂ ਪਹਿਲੀ ਕਿਸਮ ਹੈ ਜੀ ਕਾਲਵਾਚਕ ਕਿਰਿਆ ਵਿਸ਼ੇਸ਼ਣ। ਹੁਣ ਆਪਾਂ ਪੜ੍ਹਦੇ ਹਾਂ ਕਾਲਵਾਚਕ ਵਿਸ਼ੇਸ਼ਣ ਕੀ ਹੁੰਦਾ ਹੈ ਜੀ। ਜਿਸ ਸ਼ਬਦ ਤੋਂ ਕਿਰਿਆ ਦੇ, ਠੀਕ ਹੈ ਜੀ, ਜਿਹੜੇ ਸ਼ਬਦ ਤੋਂ ਕਿਰਿਆ ਦੇ ਹੋਣ ਦੇ ਸਮੇਂ ਦੇ, ਠੀਕ ਹੈ, ਜੋ ਉਹਦਾ ਸਮਾਂ ਹੋਇਆ ਆ, ਉਹਦੇ ਹੋਣ ਦੇ ਸਮੇਂ ਦਾ ਪਤਾ ਲੱਗਦਾ ਹੈ, ਉਸ ਨੂੰ ਆਪਾਂ ਕੀ ਬੋਲਦੇ ਹਾਂ? ਕਾਲਵਾਚਕ ਕਿਰਿਆ ਵਿਸ਼ੇਸ਼ਣ। ਠੀਕ ਹੈ ਜੀ, ਜਿਸ ਸ਼ਬਦ ਤੋਂ ਕਿਰਿਆ ਦੇ ਹੋਣ, ਕਿੰਨੇ ਵਜੇ, ਕਿੰਨੇ ਵਜੇ, ਕਦੋਂ ਤੋਂ ਹੋ ਰਹੀ ਹੈ, ਠੀਕ ਹੈ, ਕਿੰਨੇ ਸਮੇਂ ਤੋਂ, ਉਹਨੂੰ ਆਪਾਂ ਬੋਲਦੇ ਹਾਂ ਜੀ ਕਾਲਵਾਚਕ ਕਿਰਿਆ ਵਿਸ਼ੇਸ਼ਣ। ਹਾਂਜੀ, ਜਿਵੇਂ ਥੋੜ੍ਹੇ ਕੀਵਰਡਸ ਦੇਖ ਲਓ: ਅੱਜ, ਕੱਲ੍ਹ, ਪਰਸੋਂ, ਤੁਰੰਤ, ਭਲਕੇ, ਸਵੇਰੇ, ਰਾਤੀ, ਸ਼ਾਮੀ, ਕਦੋਂ, ਕਦੇ, ਜਦੋਂ, ਹਰ ਰੋਜ਼, ਹਰ ਮਹੀਨੇ, ਦਿਨੋਂ ਦਿਨ, ਕਦੀ ਕਦਾਈ, ਲਗਾਤਾਰ, ਵਾਰ-ਵਾਰ, ਹਮੇਸ਼ਾ ਆਦਿ। ਇਹ ਸਾਰੇ ਸਾਨੂੰ ਕੀ ਸਮੇਂ ਬਾਰੇ ਦੱਸਦੇ ਆ। ਜਿਵੇਂ ਕਹਿ ਲਓ ਕਿ ਉਹ ਅੱਜ ਸਾਡੇ ਘਰ ਆਵੇਗਾ, ਠੀਕ ਹੈ। ਅੱਜ ਤੇ ਸਾਨੂੰ ਪਤਾ ਲੱਗ ਗਿਆ, ਸਾਡਾ ਕਲੀਅਰ ਹੋ ਗਿਆ, ਸਾਡਾ ਟਾਈਮ ਸਾਨੂੰ ਦਿੱਤਾ ਹੋਇਆ, ਠੀਕ ਹੈ। ਜਿੱਦਾਂ ਕਹਿ ਲਓ ਉਹ ਪਰਸੋਂ ਦਾ ਦਿੱਲੀ ਗਿਆ ਹੋਇਆ ਹੈ, ਠੀਕ ਹੈ। ਜਿਵੇਂ ਸ਼ਾਮ ਨੂੰ ਅਸੀਂ ਚਾਹ ਪੀਂਦੇ ਹਾਂ ਜਾਂ ਉਹ ਮੈਨੂੰ ਸ਼ਾਮੀ ਮਿਲੇਗਾ ਪਾਰਕ ਵਿੱਚ, ਠੀਕ ਹੈ ਜੀ। ਜਿੱਥੇ ਇਹ ਵਰਡਸ ਆਉਂਦੇ ਆ, ਉੱਥੋਂ ਸਾਨੂੰ ਕਲੀਅਰ ਹੋ ਜਾਂਦਾ ਕਿ ਇਹ ਕਿਰਿਆ ਦੇ ਹੋਣ ਦਾ ਸਮਾਂ ਹੈ, ਕਿੰਨੇ ਵਜੇ, ਕਿਦੋਂ ਹੋਇਆ, ਠੀਕ ਹੈ ਜੀ। ਅੱਗੇ ਹੈਗਾ ਸਥਾਨਵਾਚਕ ਕਿਰਿਆ ਵਿਸ਼ੇਸ਼ਣ। ਠੀਕ ਹੈ ਜੀ, ਜਿਨ੍ਹਾਂ ਸ਼ਬਦਾਂ ਤੋਂ ਕਿਰਿਆ ਦੇ ਹੋਣ ਦੇ ਸਥਾਨ ਦਾ, ਇਹ ਤਾਂ ਅਸੀਂ ਪਿੱਛੇ ਪੜ੍ਹਿਆ ਕਿ ਸਮੇਂ ਦਾ, ਕਿਰਿਆ ਹੋ ਰਹੀ ਹੈ, ਉਹਦੇ ਸਮੇਂ ਤੋਂ ਪਤਾ ਲੱਗ ਜਾਂਦਾ, ਠੀਕ ਹੈ। ਜਿਨ੍ਹਾਂ ਸ਼ਬਦ ਤੋਂ ਕਿਰਿਆ ਦੇ ਹੋਣ ਦੇ ਸਥਾਨ ਦਾ, ਠੀਕ ਹੈ ਜੀ, ਸਥਾਨ, ਜਗ੍ਹਾ ਕਿੱਥੇ ਹੋਈ ਹੈ, ਕਿਵੇਂ, ਠੀਕ ਹੈ, ਪਤਾ ਲੱਗਦਾ ਹੈ, ਉਸ ਨੂੰ ਸਥਾਨਵਾਚਕ ਕਿਰਿਆ ਵਿਸ਼ੇਸ਼ਣ ਕਿਹਾ ਜਾਂਦਾ ਹੈ। ਜਿਵੇਂ ਕਿ ਇੱਥੇ, ਉੱਥੇ, ਅੰਦਰ, ਬਾਹਰ। ਜਿੱਦਾਂ ਕਹਿ ਲਓ ਕਿ ਬਾਹਰ ਕੰਮ ਚੱਲ ਰਿਹਾ ਹੈ, ਅਸੀਂ ਸਾਰੇ ਅੰਦਰ ਬੈਠੇ ਹਾਂ, ਠੀਕ ਹੈ। ਨੇੜੇ, ਦੂਰ, ਉਹ ਸਾਡੇ ਤੋਂ ਬਹੁਤ ਦੂਰ ਰਹਿੰਦੇ ਹਨ, ਠੀਕ ਹੈ। ਇੱਦਾਂ ਜਿਹੜੇ ਸ਼ਬਦ ਵਿੱਚ ਆਉਂਦੇ ਆ, ਅੱਗੇ, ਸਾਹਮਣੇ, ਨੇੜੇ, ਦੂਰ, ਕੋਲ, ਲਾਗੇ, ਸੱਜੇ, ਖੱਬੇ, ਇੱਧਰ, ਉੱਧਰ, ਹੇਠਾਂ, ਪਿੱਛੇ, ਮੈਦਾਨ, ਸ਼ਹਿਰ, ਘਰ, ਪਟਿਆਲੇ ਆਦਿ, ਠੀਕ ਹੈ। ਇਹ ਸਾਰੇ ਕੀ ਹੈ? ਸਾਡੇ ਸਥਾਨ ਆ, ਜਗ੍ਹਾ ਦੇ ਬਾਰੇ ਆਪਾਂ ਵਿੱਚ ਪੜ੍ਹਿਆ ਆ। ਇਹ ਜਿੱਥੇ ਕਹਿੰਦੇ ਕਿ ਕਿਰਿਆ ਦੇ ਹੋਣ ਦੇ ਸਥਾਨ ਦਾ ਪਤਾ ਲੱਗੇ ਤਾਂ ਅਸੀਂ ਬੋਲਦੇ ਆ ਸਥਾਨਵਾਚਕ ਕਿਰਿਆ। ਹਾਂਜੀ ਜੀ, ਅੱਗੇ ਤਿੰਨ ਪ੍ਰਕਾਰ ਦੀ ਸਾਡੀ ਕੀ ਹੈ ਕਿਰਿਆ ਵਿਸ਼ੇਸ਼ਣ ਦੀ ਵਿੱਚ ਕੀ ਕਰਾਂਗੇ? ਪ੍ਰਕਾਰ ਜਾਂ ਵਿਧੀਵਾਚਕ, ਠੀਕ ਹੈ, ਕਿਰਿਆ ਵਿਸ਼ੇਸ਼ਣ।
ਜਿਸ ਸ਼ਬਦ ਤੋਂ ਕਿਰਿਆ ਦੇ ਹੋਣ ਦੇ ਢੰਗ, ਤਰੀਕੇ ਜਾਂ ਪ੍ਰਕਾਰ ਦਾ ਪਤਾ ਲੱਗੇ। ਠੀਕ ਹੈ ਜੀ। ਹੁਣ ਦੇਖੋ, ਹਰ ਇੱਕ ਇਨਸਾਨ ਦਾ ਆਪਣਾ ਬੋਲਣ ਦਾ ਤਰੀਕਾ, ਰਹਿਣ ਸਹਿਣ ਆਪਣੇ ਤਰੀਕੇ ਦਾ ਹੁੰਦਾ ਆ। ਇਸ ਕਰਕੇ ਜਦੋਂ ਕੋਈ ਕੰਮ ਕਰਦਾ, ਉਹ ਆਪਣੇ ਤਰੀਕੇ ਨਾਲ ਕਰਦਾ। ਜਿਵੇਂ ਕਿ ਮੈਂ ਤੁਹਾਨੂੰ ਪੜ੍ਹਾ ਰਹੀ ਹਾਂ, ਮੇਰੇ ਨਾਲ ਦੀਆਂ ਸ਼ਾਇਦ ਬਹੁਤ ਵੀਡੀਓ ਹੋਣ, ਪਰ ਹਰ ਇੱਕ ਦਾ ਪੜ੍ਹਾਉਣ ਦਾ, ਲਿਖਣ ਦਾ, ਹਰ ਇੱਕ ਦਾ ਆਪਣਾ ਤਰੀਕਾ ਹੁੰਦਾ, ਠੀਕ ਹੈ। ਇਸੇ ਤਰ੍ਹਾਂ ਕਹਿ ਰਹੇ ਕਿ ਜਿਸ ਸ਼ਬਦ ਤੋਂ ਕਿਰਿਆ ਦੇ ਹੋਣ ਦੇ ਢੰਗ, ਠੀਕ ਹੈ, ਵਿਧੀ, ਮੈਥਡ, ਤਰੀਕੇ ਆਦਿ ਜਾਂ ਪ੍ਰਕਾਰ, ਕਿੰਨੀ ਕਿਸਮਾਂ ਦੇ, ਠੀਕ ਹੈ, ਪ੍ਰਕਾਰ ਆ, ਦਾ ਪਤਾ ਲੱਗੇ, ਉਸ ਨੂੰ ਅਸੀਂ ਪ੍ਰਕਾਰ ਜਾਂ ਵਿਧੀਵਾਚਕ ਕਿਰਿਆ ਵਿਸ਼ੇਸ਼ਣ ਕਿਹਾ ਜਾਂਦਾ। ਜਿਵੇਂ ਕਿ ਇਸ ਤਰ੍ਹਾਂ, ਠੀਕ ਹੈ, ਜਿਵੇਂ, ਜਿਸ ਤਰ੍ਹਾਂ, ਉਸੇ ਤਰ੍ਹਾਂ, ਸਹਿਜੇ, ਹੌਲੀ, ਛੇਤੀ, ਰੁਕ ਰੁਕ ਕੇ, ਗਟਾਗਟ, ਝਟਪਟ, ਅਚਨਚੇਤ, ਨਿਰੰਤਰ, ਅੰਨ੍ਹੇਵਾਹ, ਕਾਹਲੀ ਆਦਿ। ਠੀਕ ਹੈ, ਇਹ ਸ਼ਬਦਾਂ ਨੂੰ ਆਪਾਂ ਇਸਦਾ ਯੂਜ਼ ਕਰ ਲਈਏ। ਰੁਕ ਰੁਕ, ਉਹ ਕਹਿੰਦੇ ਉਹਦੀ ਜਿਹੜੀ ਗੱਡੀ ਹੈ ਉਹ ਰੁਕ ਰੁਕ ਕੇ ਚੱਲ ਰਹੀ ਹੈ, ਠੀਕ ਹੈ। ਅਚਨਚੇਤ, ਸਕੂਲ ਵਿੱਚ ਅਚਨਚੇਤ ਚੈਕਿੰਗ ਹੋ ਗਈ, ਠੀਕ ਹੈ। ਕਾਹਲੀ, ਉਹ ਬਹੁਤ ਕਾਹਲੀ ਵਿੱਚ ਰਹਿੰਦਾ ਹੈ, ਠੀਕ ਹੈ। ਇਸ ਤਰ੍ਹਾਂ ਇਹ ਸਾਰੇ ਜਿਹੜਾ ਇਹ ਵਾਲਾ ਜਿਹੜਾ ਕੰਮ ਆ, ਇਹ ਮੈਂ ਇਵੇਂ ਕਰਦਾ ਹੈ, ਇਸ ਤਰ੍ਹਾਂ ਤੁਸੀਂ ਕਰੋ, ਠੀਕ ਹੈ ਜੀ। ਅੱਗੇ ਹੈਗਾ ਕਾਰਨਵਾਚਕ, ਜਿਹਦੇ ਵਿੱਚ ਸਾਨੂੰ ਕਿਉਂ, ਕਿਵੇਂ ਦੇ ਸਵਾਲ ਕੀਤੇ ਜਾਣ, ਠੀਕ ਹੈ, ਰੀਜ਼ਨ ਹੋਵੇ, ਕਾਰਨ ਹੋਵੇ। ਜਿਸ ਸ਼ਬਦ ਤੋਂ ਕਿਰਿਆ ਦੇ ਹੋਣ, ਠੀਕ ਹੈ, ਕੀਤੇ ਜਾਣ ਜਾਂ ਨਾ ਕੀਤੇ ਜਾਣ ਦਾ ਕਾਰਨ ਪਤਾ ਹੋਵੇ, ਠੀਕ ਹੈ, ਉਸ ਨੂੰ ਕਾਰਨਵਾਚਕ ਕਿਰਿਆ ਵਿਸ਼ੇਸ਼ਣ ਕਿਹਾ ਜਾਂਦਾ ਹੈ, ਠੀਕ ਹੈ। ਜਿਵੇਂ ਕਿਉਂ, ਕਿਉਂਕਿ, ਇਸ ਲਈ, ਇਸ ਕਰਕੇ, ਇਸ ਵਾਸਤੇ, ਕਿੱਦਾਂ, ਭੁੱਖ ਨਾਲ, ਧੁੱਪ ਨਾਲ, ਇੰਜ ਆਦਿ। ਕਈ ਵਾਰੀ ਬੱਚਾ ਸਕੂਲ ਤੋਂ ਛੁੱਟੀ ਕਰਦਾ ਹੈ, ਠੀਕ ਹੈ, ਉਹ ਵੀ ਸਕੂਲ ਨਾ ਜਾਣ ਦਾ ਕਿ ਸਾਨੂੰ ਅਰਜ਼ੀ ਲਿਖ ਕੇ ਕਾਰਨ ਦਿੰਦਾ ਹੈ, ਠੀਕ ਹੈ। ਕਈ ਵਾਰੀ ਆਪਾਂ ਕਿਤੇ ਫੰਕਸ਼ਨ 'ਤੇ ਨਹੀਂ ਜਾਂਦੇ, ਫਿਰ ਅਸੀਂ ਅੱਗੇ ਦੱਸਦੇ ਹਾਂ ਕਿ ਭਈ ਸਾਡੇ ਆਹ ਕੰਮ ਪੈ ਗਿਆ, ਇਸ ਕਰਕੇ ਅਸੀਂ ਉੱਥੇ ਨਹੀਂ ਹਾਜ਼ਰ ਹੋ ਸਕੇ, ਠੀਕ ਹੈ ਜੀ। ਹਾਂਜੀ, ਕਹਿੰਦੇ ਕਈ ਵਾਰ ਇੱਕ ਹੀ ਸ਼ਬਦ, ਸ਼ਾਇਦ ਥੋੜ੍ਹਾ ਤੁਹਾਨੂੰ ਨਾ ਦਿਖਾਈ ਦੇਵੇ ਤੋ ਮੇਰੇ ਬੋਲਣ 'ਤੇ ਗੌਰ ਕਰਨਾ। ਕਈ ਵਾਰ ਇੱਕ ਹੀ ਸ਼ਬਦ ਵੱਖ-ਵੱਖ ਪ੍ਰਸੰਗਾਂ ਵਿੱਚ ਵੱਖ-ਵੱਖ ਸ਼ਬਦ ਭੇਦਾਂ, ਠੀਕ ਹੈ, ਵਿੱਚ ਆਉਂਦਾ ਹੈ ਅਤੇ ਅੱਗੋਂ ਇੱਕ ਹੀ ਸ਼ਬਦ ਭੇਦ ਦੀਆਂ ਵੱਖ-ਵੱਖ ਕਿਸਮਾਂ ਵਿੱਚ ਆ ਜਾਂਦਾ ਹੈ, ਜਿਵੇਂ ਇਸ ਤਰ੍ਹਾਂ, ਠੀਕ ਹੈ ਜੀ। ਸ਼ਬਦ ਜਦੋਂ ਕਿਰਿਆ ਜਾਂ ਕੰਮ ਦੇ ਤਰੀਕੇ ਬਾਰੇ ਸੂਚਨਾ ਦਿੰਦਾ ਹੈ ਤਾਂ ਇਹ ਕਾਰਨਵਾਚਕ ਹੁੰਦਾ ਹੈ। ਜੇ ਕਿਰਿਆ ਦੇ ਕਾਰਨ ਨੂੰ ਪ੍ਰਗਟ ਕਰੇ ਤਾਂ ਉਹ ਕਾਰਨਵਾਚਕ ਹੁੰਦਾ। ਠੀਕ ਹੈ ਜੀ। ਮੈਨੂੰ ਉਮੀਦ ਹੈ ਤੁਹਾਨੂੰ ਸਮਝ ਆ ਰਹੀ ਹੋਏਗੀ।
ਹਾਂਜੀ ਜੀ, 5 ਨੰਬਰ ਤੇ ਆਪਾਂ ਕਰਾਂਗੇ ਪਰਿਮਾਣਵਾਚਕ ਜਾਂ ਮਾਤਰਾ ਬੋਧਕ ਕਿਰਿਆ ਵਿਸ਼ੇਸ਼ਣ। ਕਹਿੰਦੇ ਜਿਸ ਸ਼ਬਦ ਤੋਂ ਕਿਸੇ ਕਿਰਿਆ ਦੇ ਪਰਿਮਾਣ, ਠੀਕ ਹੈ, ਮਿਣਤੀ ਜਾਂ ਕਿਰਿਆ ਦੇ ਕੰਮ ਦੀ ਮਿਕਦਾਰ ਦਾ ਪਤਾ ਲੱਗੇ, ਠੀਕ ਹੈ, ਗਿਣਤੀ ਮਿਣਤੀ ਦਾ ਜਿਹੜਾ ਸਾਨੂੰ ਪਤਾ ਲੱਗੇ ਕੰਮ ਤੋਂ, ਜਦੋਂ ਅਸੀਂ ਕੰਮ ਕਰਦੇ ਹਾਂ ਇੰਨੀ ਮਿਣਤੀ ਦੇ ਹਿਸਾਬ ਨਾਲ, ਇੰਨੀ ਗਿਣਤੀ ਦੇ ਹਿਸਾਬ ਨਾਲ, ਉਹਨੂੰ ਆਪਾਂ ਕੀ ਬੋਲਦੇ ਆ? ਪਰਿਮਾਣਵਾਚਕ ਕਿਰਿਆ ਵਿਸ਼ੇਸ਼ਣ। ਜਿਵੇਂ ਥੋੜ੍ਹਾ, ਠੀਕ ਹੈ, ਬਹੁਤ, ਜਿਵੇਂ ਕਹਿ ਸਕਦੇ ਅੱਜ ਥੋੜ੍ਹਾ ਹੀ ਪੜ੍ਹਿਆ ਗਿਆ, ਠੀਕ ਹੈ, ਬਹੁਤ, ਉਹਨਾਂ ਅੱਜ ਬਹੁਤ ਸਾਰਾ ਕੰਮ ਕੀਤਾ। ਕਿੰਨਾ, ਠੀਕ ਹੈ, ਕਿੰਨਾ ਟਾਈਮ ਲੱਗਾ ਉਹਨੂੰ ਕੰਮ ਕਰਨ ਵਿੱਚ। ਬੜਾ ਹੀ, ਜਰਾ ਕੁ, ਅੱਧ ਵਟੇ, ਜਿੰਨਾ, ਉਨਾ, ਖਚਾ ਖਚ ਆਦਿ। ਠੀਕ ਹੈ, ਕਹਿੰਦੇ ਜਦੋਂ ਛੁੱਟੀਆਂ ਹੁੰਦੀਆਂ ਹਨ ਤਾਂ ਜਿਹੜੀਆਂ ਬੱਸਾਂ ਅੱਡੇ ਜਿਹੜੇ ਉਹ ਖਚਾ ਖਚ ਮਤਲਬ ਬਹੁਤ ਜ਼ਿਆਦਾ ਭਰੇ ਹੁੰਦੇ ਹਨ। ਹਾਂਜੀ, 6 ਨੰਬਰ 'ਤੇ ਹੈਗਾ ਸੰਖਿਆਵਾਚਕ ਕਿਰਿਆ ਵਿਸ਼ੇਸ਼ਣ। ਜਿਹੜੇ ਸ਼ਬਦਾਂ ਤੋਂ ਕਿਰਿਆ ਦੇ ਕੰਮ ਦੀ ਗਿਣਤੀ, ਠੀਕ ਹੈ ਜੀ, ਕੰਮ ਦੀ ਗਿਣਤੀ ਜਾਂ ਦਰਜੇ ਦਾ ਪਤਾ ਲੱਗੇ, ਉਸ ਨੂੰ ਅਸੀਂ ਸੰਖਿਆਵਾਚਕ ਕਿਰਿਆ ਵਿਸ਼ੇਸ਼ਣ ਕਹਿੰਦੇ ਹਾਂ। ਜਿਵੇਂ ਇੱਕ ਵਾਰ, ਕਈ ਵਾਰ, ਦੁਬਾਰਾ, ਬਾਰ-ਬਾਰ, ਤੀਸਰਾ, ਅਨੇਕ ਵਾਰ, ਘੜੀ ਮੁੜੀ ਆਦਿ। ਠੀਕ ਹੈ, ਕਈ ਵਾਰੀ ਆਪਾਂ ਇੱਕ ਕੰਮ ਨੂੰ ਬਾਰ-ਬਾਰ ਉਹਦੀ ਅਭਿਆਸ ਕਰਦੇ ਹਾਂ, ਖਰਾਬ ਹੁੰਦਾ ਆਪਾਂ ਨੂੰ ਠੀਕ ਕਰਦੇ ਹਾਂ, ਹੈ ਨਾ, ਦੁਬਾਰਾ ਕਰਦੇ ਹਾਂ। ਇਸੇ ਤਰ੍ਹਾਂ ਕਹਿੰਦੇ ਇਹਦੀ ਐਗਜ਼ਾਮਪਲ ਦੇ ਲਓ, ਉਹ ਘੜੀ ਮੁੜੀ ਸਾਡੇ ਵੱਲ ਆ ਰਿਹਾ ਹੈ। ਘੜੀ ਮੁੜੀ ਮਤਲਬ ਬਾਰ-ਬਾਰ, ਮਤਲਬ ਉਹੀ ਹੈ, ਠੀਕ ਹੈ, ਮਿੰਟ ਮਿੰਟ ਬਾਅਦ, ਘੜੀ ਘੜੀ, ਜਿੱਦਾਂ ਕਹਿ ਲਓ ਸਮੇਂ ਸਮੇਂ 'ਚ। ਮੈਂ ਤੁਹਾਡੇ ਘਰ ਬਾਰ-ਬਾਰ ਨਹੀਂ ਆ ਸਕਦਾ। I hope ਤੁਹਾਨੂੰ ਸਮਝ ਆ ਰਹੀਆਂ ਹੋਣਗੀਆਂ ਮੇਰੇ ਜੋ ਪੜ੍ਹਾਇਆ ਜਾ ਰਿਹਾ ਹੈ ਜੀ। ਹਾਂਜੀ, 7 ਨੰਬਰ 'ਤੇ ਹੈਗਾ ਨਿਰਣਾ ਵਾਚਕ ਕਿਰਿਆ ਵਿਸ਼ੇਸ਼ਣ। ਕਹਿੰਦੇ ਜਿਹੜੇ ਸ਼ਬਦ ਕਿਰਿਆ ਦੇ ਕੰਮ ਦੇ ਹੋਣ ਜਾਂ ਨਾ ਹੋਣ ਦਾ ਨਿਰਣਾ ਦੱਸਦੇ ਹਨ, ਉਹਨਾਂ ਨੂੰ ਆਮ ਤੋਂ ਖਾਸ ਬਣਾਉਣ ਨਿਰਣੈ ਵਾਚਕ ਕਿਰਿਆ ਵਿਸ਼ੇਸ਼ਣ ਕਹਿੰਦੇ ਹਨ। ਜਿਵੇਂ ਹਾਂ, ਹਾਂਜੀ, ਹਾਂਜੀ, ਹਾਂਜੀ ਜੀ, ਮੈਂ ਜ਼ਰੂਰ ਪਹੁੰਚਾਂਗਾ, ਤੁਸੀਂ ਸਾਨੂੰ ਬੁਲਾਇਆ, ਅਸੀਂ ਇੱਦਾਂ ਬੋਲਦੇ ਹਾਂ ਨਾ, ਆਹੋ ਜੀ, ਅੱਛਾ ਜੀ, ਚੰਗਾ ਜੀ, ਚੰਗਾ ਜੀ, ਹੁਣ ਆਪਾਂ ਚੱਲਦੇ ਹਾਂ, ਆਪਾਂ ਫਿਰ ਮਿਲਾਂਗੇ, ਠੀਕ ਹੈ ਜੀ, ਜ਼ਰੂਰ, ਨਾ ਜੀ ਨਾ ਆਦਿ। ਇਹ ਸ਼ਬਦ ਜਿਹੜੇ ਆ ਸਾਨੂੰ ਇਹ ਤੋਂ ਕੀ ਹੈ, ਕੰਮ ਦਾ ਹੋਣ ਜਾਂ ਨਾ ਹੋਣ ਤੋਂ ਪਤਾ ਲੱਗਦਾ ਹੈ, ਉਹਦਾ ਨਿਰਣੈ ਦਿੱਤਾ ਜਾਂਦਾ ਹੈ। ਜੇ ਕਿਸੇ ਨੇ ਨਹੀਂ ਕਰਨਾ ਤਾਂ ਉਹ ਨਾ ਕਹੇਗਾ ਕੰਮ ਨੂੰ, ਜੇ ਹਾਂ ਕਰੇਗਾ, ਕਰਨਾ ਹੋਵੇ ਕੰਮ ਤਾਂ ਹਾਂ ਕਹੇਗਾ। ਠੀਕ ਹੈ ਜੀ। ਨਿਸ਼ਚੈਵਾਚਕ ਕਿਰਿਆ ਵਿਸ਼ੇਸ਼ਣ। ਕਹਿੰਦੇ ਜਿਸ ਸ਼ਬਦ ਤੋਂ ਕਿਰਿਆ ਬਾਰੇ ਨਿਸ਼ਚੈ ਮਤਲਬ ਪੱਕਾ ਜਾਂ ਵਿਸ਼ਵਾਸ ਦੇ ਭਾਵ ਪ੍ਰਗਟ ਹੋਣ, ਉਹਨੂੰ ਨਿਸ਼ਚੈਵਾਚਕ ਕਿਰਿਆ ਵਿਸ਼ੇਸ਼ਣ ਕਿਹਾ ਜਾਂਦਾ ਹੈ। ਜਿਵੇਂ ਜ਼ਰੂਰ, ਬਿਲਕੁਲ, ਬੇਸ਼ੱਕ, ਬਿਲਕੁਲ ਠੀਕ, ਹਾਂ ਜੀ, ਖੂਬ ਆਦਿ। ਜਿਵੇਂ ਉਹ ਕਹਿੰਦੇ, ਉਹ ਅੱਜ ਜ਼ਰੂਰ ਆਵੇਗਾ, ਸਾਨੂੰ ਪਤਾ ਹੈ ਕਿ ਉਹਨੇ ਕਿਹਾ ਤੇ ਆਉਣਾ ਆ, ਕਿ ਜ਼ਰੂਰ, ਪੱਕਾ, ਠੀਕ ਹੈ। ਹਾਂਜੀ, ਮੈਂ ਬਿਲਕੁਲ ਠੀਕ ਠਾਕ ਹਾਂ। ਜਦੋਂ ਆਪਾਂ ਕਿਸੇ ਨੂੰ ਪੁੱਛਦੇ ਹਾਂ, ਹਾਂਜੀ ਕੀ ਹਾਲ ਚਾਲ ਹੈ, ਉਹ ਕਿਉਂ ਕਹਿੰਦੇ ਨਾ, ਹਾਂਜੀ ਮੈਂ ਬਿਲਕੁਲ ਠੀਕ ਠਾਕ ਹਾਂ। ਹਾਂਜੀ, thank you ਮੇਰੀ ਵੀਡੀਓਜ਼ ਨੂੰ ਇੰਨਾ ਪਿਆਰ ਦੇਣ ਲਈ। ਬਾਕੀ ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੈ, ਉਹਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਿਆ ਕਰੋ। Thank you.